ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਬਿਹਾਰੀ ਮਾਤਰਾ ਦੀ ਵਰਤੋਂ ਦੇ ਬਾਰੇ, ਠੀਕ ਆ। ਤਾਂ ਇਸ ਫੋਟੋ ਦੇ ਵਿੱਚ ਤੁਹਾਨੂੰ ਇੱਕ ਜੀਪ ਦਿੱਤੀ ਹੋਈ ਆ। ਬਿਹਾਰੀ ਮਾਤਰਾ ਦੇ ਬਾਰੇ ਤੁਸੀਂ ਇਹ ਗੱਲ ਜਾਣ ਲਓ ਕਿ ਅਗਰ ਕੋਈ ਸ਼ਬਦ ਆ, ਠੀਕ ਆ, ਜਿਵੇਂ ਆ ਜੱਜਾ ਦਿੱਤਾ ਹੋਇਆ, ਤਾਂ ਬਿਹਾਰੀ ਮਾਤਰਾ ਸ਼ਬਦ ਅੱਖਰ ਦੇ ਲੈਟਰ ਅਲਫਾਬੈਟ ਜਿਹੜਾ ਹੈਗਾ, ਅਲਫਾਬੈਟ ਦੇ ਅੱਖਰ ਦੇ ਸੱਜੇ ਪਾਸੇ ਯਾਨੀ ਕਿ ਰਾਈਟ ਹੈਂਡ ਸਾਈਡ ਲੱਗੂਗੀ, ਠੀਕ ਆ। ਜੱਜਾ, ਜੱਜੇ ਨੂੰ ਬਿਹਾਰੀ, ਠੀਕ ਆ। ਬਿਹਾਰੀ ਦੀ ਮਾਤਰਾ ਇਸ ਤਰ੍ਹਾਂ ਦੀ ਹੁੰਦੀ ਆ, ਜਿਵੇਂ ਅਗਰ ਮੈਂ ਤੁਹਾਨੂੰ ਲਿਖ ਕੇ ਦਿਖਾਵਾਂ ਇੱਕ ਆ, ਆਪਾਂ ਨੇ ਜੱਜਾ ਲਿਖਿਆ, ਠੀਕ ਆ, ਜੱਜੇ ਦੇ ਪਿਛਲੇ ਪਾਸੇ ਪਊਗੀ ਬਿਹਾਰੀ ਦੀ ਮਾਤਰਾ, ਸੱਜੇ ਪਾਸੇ, ਠੀਕ ਆ। ਜਿਵੇਂ ਆਪਾਂ ਨੇ ਲਿਖਿਆ, ਆਪਾਂ ਨੇ ਲਿਖਤਾ ਬੱਬਾ ਲਿਖਤਾ, ਠੀਕ ਆ, ਬੱਬੇ ਦੇ ਪਿੱਛੇ ਪਊਗੀ ਬਿਹਾਰੀ ਦੀ ਮਾਤਰਾ, ਠੀਕ ਆ। ਤੇ ਆ ਸੱਸਾ, ਠੀਕ ਆ, ਸੱਸੇ ਦੇ ਪਿੱਛੇ ਮਾਤਰਾ ਪਈ ਤਾਂ ਬਿਹਾਰੀ ਦੀ ਮਾਤਰਾ ਬਣ ਗਈ। ਅਗਰ ਸੱਸੇ ਦੇ ਮੂਹਰੇ ਪਾ ਰਹੇ ਹਾਂ ਤਾਂ ਉਹ ਸਿਹਾਰੀ ਦੀ ਮਾਤਰਾ ਹੁੰਦੀ ਹੈ, ਠੀਕ ਆ। ਫਿਲਹਾਲ ਆਪਾਂ ਬਿਹਾਰੀ ਦੀ ਮਾਤਰਾ ਬਾਰੇ ਗੱਲ ਕਰ ਰਹੇ ਹਾਂ, ਤਾਂ ਆਓ ਬਿਹਾਰੀ ਦੀ ਵਰਤੋਂ ਬਾਰੇ ਸਿੱਖੀ ਆਪਾਂ ਗੱਲਬਾਤ ਕਰੀਏ। ਤੇ ਬਿਹਾਰੀ ਦੀ ਮਾਤਰਾ ਅੱਖਰ ਦੀ ਜਿਹੜੀ ਧਵਨੀ ਆ, ਉਚਾਰਨ ਆ, ਉਹਨੂੰ ਲੰਬਾ ਕਰ ਦਿੰਦੀ ਹੈ, ਠੀਕ ਹੈ। ਜਿਵੇਂ ਕੰਨੇ ਦੀ ਵਰਤੋਂ ਆਪਾਂ ਕਰਦੇ ਹੁੰਦੇ ਸੀਗੇ, ਠੀਕ ਹੈ। ਜਿਵੇਂ ਜੱਜਾ ਸ਼ਬਦ ਆ, ਜੱਜੇ ਸ਼ਬਦ ਨੂੰ ਜੱਜੇ ਦਾ ਉਚਾਰਨ ਆਪਾਂ ਜ ਕਹਿੰਦੇ ਹਾਂ, ਜ, ਠੀਕ ਆ। ਤੇ ਜੱਜੇ ਦੇ ਪਿੱਛੇ ਕੰਨਾ ਲੱਗ ਗਿਆ ਤਾਂ ਜਾ ਬਣ ਗਿਆ। ਉਵੇਂ ਹੀ ਜੱਜੇ ਦੇ ਪਿੱਛੇ ਬਿਹਾਰੀ ਪੈ ਕੇ ਜੱਜੇ ਦੀ ਜਿਹੜੀ ਆਵਾਜ਼ ਆ ਉਹ ਲੰਬੀ ਹੋ ਜੂ, ਜੀ, ਠੀਕ ਹੈ। ਜੱਜਾ, ਜੱਜੇ ਨੂੰ ਬਿਹਾਰੀ, ਜੀ ਪ, ਜੀਪ। ਘੱਗਾ ਯਾਨੀ ਕਿ ਕ, ਠੀਕ ਆ। ਅੜਾੜਾ, ਅੜਾੜੇ ਨੂੰ ਬਿਹਾਰੀ ੜੀ, ਕ ੜੀ, ਘੜੀ, ਠੀਕ ਆ। ਇਸ ਤਰ੍ਹਾਂ ਅੱਗੇ ਤੁਹਾਡੇ ਕੋਲ ਹੈਗੀ ਆ ਸੀਟੀ, ਸ ਟ, ਠੀਕ ਆ। ਸ ਸੀ ਬਣ ਗਿਆ, ਟ ਟੀ ਬਣ ਗਿਆ, ਸੀ ਟੀ, ਸੀਟੀ। ਹਾ ਥੀ, ਹਾਥੀ, ਠੀਕ ਆ। ਤੱਤੇ ਨੂੰ ਸਿਹਾਰੀ ਤੀ, ਤੱਤਾ ਲੱਲੇ ਨੂੰ ਬਿਹਾਰੀ ਲੀ, ਤੀ ਤ ਲੀ, ਤਿਤਲੀ, ਠੀਕ ਆ। ਤੱਤੇ ਨੂੰ ਸਿਹਾਰੀ ਤਾਂ ਤ ਦੀ ਆਵਾਜ਼ ਛੋਟੀ ਹੋ ਗਈ, ਠੀਕ ਹੈ, ਤੀ। ਲੱਲੇ ਨੂੰ ਬਿਹਾਰੀ ਲੱਗ ਗਈ, ਲੱਲੇ ਦੀ ਆਵਾਜ਼ ਲ ਵੱਡੀ ਹੋ ਗਈ, ਲੰਬੀ ਹੋ ਗਈ, ਲੀ, ਤਿਤਲੀ, ਠੀਕ ਆ। ਹਾ ਕੀ, ਹਾਕੀ। ਇਸ ਤਰ੍ਹਾਂ ਨਾਲ ਹੁਣ ਤੁਹਾਨੂੰ 2, 3 ਅਤੇ 4 ਅੱਖਰੀ ਸ਼ਬਦ ਇਕੱਠੇ ਦਿੱਤੇ ਹੋਏ ਨੇ, ਠੀਕ ਆ। ਤੱਤੇ ਬਿਹਾਰੀ ਤੀ, ਰਾਰਾ ਤੀਰ, ਸੱਸੇ ਬਿਹਾਰੀ ਸੀ, ਟੈਂਕਾ ਸੀਟ, ਗੱਗੇ ਬਿਹਾਰੀ ਗੀ, ਤੱਤਾ ਗੀਤ, ਜੀ ਪ ਵੀ ਰ, ਭਾ ਈ ਭਾਈ, ਹਾ ਕੀ ਹਾਕੀ, ਮਾ ਲੀ ਮਾਲੀ, ਸ਼ੀ ਸ਼ਾ ਸ਼ੀਸ਼ਾ, ਗੱਗੇ ਬਿਹਾਰੀ ਗੀ, ਤੱਤੇ ਨੂੰ ਕੰਨਾ ਤਾ, ਗੀਤਾ, ਥੱਥੇ ਨੂੰ ਕੰਨਾ ਥਾ, ਲੱਲੇ ਬਿਹਾਰੀ ਲੀ, ਥਾਲੀ, ਨੰਨਾ ਕੱਕਾ ਨੱਕ, ਲੱਲੇ ਬਿਹਾਰੀ ਲੀ, ਨਕਲੀ। ਐਵੇਂ ਤੁਸੀਂ ਪੜ੍ਹਨਾ, ਠੀਕ ਆ। ਨੰਨਾ ਸੱਸੇ ਬਿਹਾਰੀ ਸੀ, ਬੱਬਾ ਨਸੀਬ, ਤੱਤਾ ਕੱਕਾ ਤੱਕ, ਲੱਲੇ ਬਿਹਾਰੀ ਲੀ, ਤੱਕਲੀ।
ਠੀਕ ਆ। ਕਮੀਜ਼, ਬਗੀਚਾ ਬਗੀਚਾ, ਅਲਮਾਰੀ ਅਲਮਾਰੀ, ਹਲਵਾਈ, ਮਹਾਰਾਣੀ, ਜਨਵਰੀ। ਇਸ ਤਰੀਕੇ ਨਾਲ ਪੜ੍ਹਨਾ। ਅੱਗੇ ਐਡਵਾਂਸ ਲੈਵਲ 'ਤੇ ਤੁਹਾਨੂੰ ਪੈਰਾ ਦਿੱਤਾ ਹੋਇਆ, ਤੁਸੀਂ ਇਹ ਪੜ੍ਹਨਾ, ਠੀਕ ਆ। ਸ਼ੁਰੂ ਸ਼ੁਰੂ 'ਚ ਤੁਸੀਂ ਅੱਖਰਾਂ ਨੂੰ ਤੋੜ ਕੇ ਧਵਨੀ ਦੇ ਉੱਤੇ ਧਿਆਨ ਦਿੰਦੇ ਹੋਏ ਪੜ੍ਹਨਾ। ਰਾਰੇ ਬਿਹਾਰੀ ਰੀ, ਮੰਮੇ ਕੰਨਾ ਮਾ ਰੀਮਾ, ਦੱਦੇ ਬਿਹਾਰੀ ਦੀ, ਮੰਮੇ ਕੰਨਾ ਮਾਂ, ਮੰਮੇ ਬਿਹਾਰੀ ਮੀ ਮਾਮੀ, ਐੜੇ ਕੰਨਾ ਆ, ਈੜੀ ਬਿਹਾਰੀ ਈ ਆਈ, ਰੀਮਾ ਦੀ ਮਾਮੀ ਆਈ, ਰੀਮਾ ਦੀ ਮਾਮੀ ਆਈ, ਐਂ ਪੜ੍ਹਨਾ, ਠੀਕ ਆ। ਅਜੀਤ ਗਰੀਬ ਦੀ ਮਦਦ ਕਰ, ਅ ਜੀ ਤ ਅਜੀਤ, ਐੜਾ ਜੱਜੇ ਬਿਹਾਰੀ ਜੀ ਤੱਤਾ ਅਜੀਤ। ਇਹ ਤਿੰਨ ਤਰੀਕੇ ਹੈਗੇ ਨੇ ਸ਼ਬਦ ਨੂੰ ਪੜ੍ਹਨ ਦੇ, ਠੀਕ ਆ। ਇੱਕ ਤਾਂ ਤੁਸੀਂ ਧਵਨੀ ਦੇਖ ਸਕਦੇ ਹੋ, ਐੜਾ ਅ ਦੀ ਆਵਾਜ਼, ਜੱਜਾ ਜ ਦੀ ਆਵਾਜ਼, ਤੱਤਾ ਤ ਦੀ ਆਵਾਜ਼, ਠੀਕ ਆ। ਅ ਜੀ ਤ, ਜੱਜੇ ਦੀ ਆਵਾਜ਼ ਜ ਹੁੰਦੀ ਹੈ ਨਾ, ਤਾਂ ਬਿਹਾਰੀ ਲਾ ਕੇ ਆਵਾਜ਼ ਜੱਜੇ ਦੀ ਜ ਤੋਂ ਜੀ ਹੋ ਗਈ, ਲੰਬੀ ਹੋ ਗਈ, ਠੀਕ ਆ। ਅੱਗੇ ਤੁਹਾਨੂੰ ਅਭਿਆਸ ਦਿੱਤਾ ਹੋਇਆ, ਇਹ ਤੁਸੀਂ ਆਪਣੀ ਕਾਪੀ ਪੈਨ ਲੈ ਕੇ ਉੱਤੇ ਕਰ ਸਕਦੇ ਹੋ, ਠੀਕ ਆ। ਬਿਹਾਰੀ ਦੀ ਮਾਤਰਾ ਲਗਾ ਕੇ ਅਧੂਰੇ ਸ਼ਬਦਾਂ ਨੂੰ ਪੂਰੇ ਕਰਨਾ, ਠੀਕ ਆ। ਮਦਾਰ ਲਿਖਿਆ ਹੋਇਆ, ਮੰਮਾ ਦੱਦੇ ਨੂੰ ਕੰਨਾ ਰਾਰਾ ਮਦਾਰ, ਠੀਕ ਆ। ਤਾਂ ਆਪਾਂ ਨੇ ਰਾਰੇ ਨੂੰ ਬਿਹਾਰੀ ਲਾ ਦੇਣੀ ਆ, ਮਦਾਰੀ ਬਣ ਜਾਣਾ, ਠੀਕ ਆ। ਮੰਮਾ ਦੱਦੇ ਨੂੰ ਕੰਨਾ, ਰਾਰੇ ਨੂੰ ਬਿਹਾਰੀ, ਇਹ ਆਪਣਾ ਬਣ ਗਿਆ ਮਦਾਰੀ, ਠੀਕ ਆ। ਹੁਣ ਜਿਵੇਂ ਇੱਥੇ ਤੁਹਾਨੂੰ ਲਿਖਤਾ ਹੋਇਆ ਹੈੜੇ ਨੂੰ ਹਾਹੇ ਨੂੰ ਕੰਨਾ ਹਾ ਕੱਕਾ ਹਾਕ ਲਿਖਿਆ ਹੋਇਆ, ਇਹਦਾ ਆਪਾਂ ਨੇ ਹਾਕੀ ਬਣਾ ਦੇਣਾ, ਕੱਕੇ ਨੂੰ ਬਿਹਾਰੀ ਲਾ ਦੇਣੀ ਹੈ, ਠੀਕ ਆ। ਹਾਹੇ ਨੂੰ ਕੰਨਾ ਕੱਕਾ, ਇਹ ਆਪਾਂ ਦਿੱਤਾ ਹੋਇਆ ਹਾਕ, ਬਿਹਾਰੀ ਸ਼ਬਦ ਦੇ ਪਿੱਛੇ ਪੈਂਦੀ ਹੈ, ਕੱਕੇ ਨੂੰ ਬਿਹਾਰੀ ਪਾ ਦੇਣੀ ਆਪਾਂ ਨੇ, ਹਾਕੀ ਬਣ ਜਾਣਾ, ਠੀਕ ਆ ਜੀ। ਬਹੁਤ ਬੜੀਆ। ਖਾਲੀ ਥਾਵਾਂ ਭਰਨੀਆਂ ਨੇ, ਮੀਨਾ ਡੈਸ਼ ਪਕੜ, ਠੀਕ ਆ। ਇਹ ਜਿਹੜੀਆਂ ਖਾਲੀ ਥਾਵਾਂ ਆਪਾਂ ਨੇ ਭਰਨੀਆਂ ਨੇ, ਇਹ ਨੰਬਰ 1 ਤੋਂ ਹੀ ਦੇਖ ਕੇ ਭਰਨੀਆਂ ਨੇ। ਬਿਹਾਰੀ ਦੀ ਮਾਤਰਾ ਲਗਾ ਕੇ ਅਧੂਰੇ ਸ਼ਬਦ ਪੂਰੇ ਕਰੋ। ਜਿਵੇਂ ਆਹ ਤਿੱਤਲ ਸੀਗਾ ਨਾ, ਠੀਕ ਆ, ਤਾਂ ਠੀਕ ਆ, ਤੱਤਾ ਤੱਤੇ ਨੂੰ ਸਿਹਾਰੀ ਉੱਤੇ ਅੱਧਕ, ਤੱਤਾ ਲੱਲੇ ਨੂੰ ਬਿਹਾਰੀ ਲੱਗ ਜਾਣੀ ਹੈ, ਤਿਤਲੀ, ਠੀਕ ਆ। ਫਿਰ ਤਿਤਲੀ ਸ਼ਬਦ ਆਪਾਂ ਨੇ ਆਹ ਵਾਲੀ ਬਲੈਂਕ 'ਚ ਭਰ ਦੇਣਾ, ਠੀਕ ਆ। ਤਿਤਲੀ ਸ਼ਬਦ, ਮੀਨਾ ਤਿਤਲੀ ਪਕੜ, ਠੀਕ ਆ, ਐ ਆਪਣਾ ਬਣ ਜਾਊਗਾ। ਬਸ ਹੇਠਾਂ ਲਿਖੇ ਸ਼ਬਦਾਂ ਨੂੰ ਤੁਸੀਂ ਚਾਰ ਚਾਰ ਵਾਰ ਲਿਖਣਾ ਹੈਗਾ, ਇਹ ਤੁਹਾਡੀ ਰਾਈਟਿੰਗ ਪ੍ਰੈਕਟਿਸ ਆ, ਠੀਕ ਆ। ਤਾਂ ਇਸ ਵੀਡੀਓ 'ਚ ਇੰਨਾ ਹੀ। ਚੈਨਲ ਨੂੰ SUBSCRIBE ਕਰ ਲਿਓ, ਬੈਲ ਨੋਟੀਫਿਕੇਸ਼ਨ ਆਈਕਨ ਨੂੰ ਪ੍ਰੈਸ ਕਰ ਲਿਓ। ਧੰਨਵਾਦ ਜੀ ਬਹੁਤ ਬਹੁਤ।